ਕਿਹੜੀ ਪਾਰਟੀ ਕਿੰਨੀ ਕੁ ਸਟਰੋਂਗ ਦਿਖਾਈ ਦੇ ਰਹੀ ਸੀ ਪ੍ਰਚਾਰ ਦੇ ਵਿੱਚ ਤੇ ਹੁਣ ਉਸ ਦਾ ਕੱਲ ਰਿਜ਼ਲਟ ਕੀ ਆ ਸਕਦਾ, ਉਸ ਬਾਰੇ ਅਸੀਂ ਅਨੁਮਾਨ ਲਗਾ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਰਹੇ ਹਾਂ। ਮਨੀਸ਼ ਜੀ, Mandeep Singh ਜਿਹਨੂੰ ਵਾਰਿਸ ਪੰਜਾਬ ਦੇ ਵੱਲੋਂ ਵੀ ਸਪੋਰਟ ਕੀਤਾ ਗਿਆ ਤੇ ਉਸ ਦੇ ਨਾਲ ਹੀ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ ਉਹਨਾਂ ਵੱਲੋਂ ਵੀ ਸਪੋਰਟ ਕੀਤਾ ਗਿਆ, ਜਿਹਦੇ ਵਿੱਚ giani harpreet singh, Gurpratap ਵਡਾਲਾ, ਆਦੇਸ਼ ਪ੍ਰਤਾਪ ਕੈਰੋਂ, ਸੁਰਜੀਤ ਸਿੰਘ ਰੱਖੜਾ, ਮਤਲਬ ਜਿਹੜੇ ਅਕਾਲੀ ਦਲ ਬਾਦਲਾਂ ਦੇ ਟੌਪ ਲੀਡਰਸ਼ਿਪ ਹੁੰਦੀ ਸੀਗੀ ਉਹ ਸਾਰੀ ਅੱਜ ਉਹਨਾਂ ਦੇ ਸਾਹਮਣੇ ਆਜ਼ਾਦ ਉਮੀਦਵਾਰ ਨੂੰ ਸਪੋਰਟ ਕਰ ਰਹੀ ਹੈ। ਕਿਵੇਂ ਵੇਖਦੇ ਹੋ ਕਿ ਇਹਨਾਂ ਦਾ ਸਟੈਂਡ ਕੰਮ ਆਏਗਾ ਜਾਂ ਫਿਰ ਕੀ ਅੰਮ੍ਰਿਤਪਾਲ ਜਿਵੇਂ ਜਿੱਤਿਆ ਸੀ ਇਸ ਹਲਕੇ ਦੇ ਵਿੱਚੋਂ ਹੀ ਉਸ ਤਰ੍ਹਾਂ ਦਾ ਰਿਜ਼ਲਟ ਆ ਸਕਦਾ ਜਾਂ ਫਿਰ ਬਿਲਕੁਲ ਆਪੋਜ਼ਿਟ ਰਹਿ ਜਾਏਗਾ?
ਜੀ ਬਿਲਕੁਲ, ਦੇਖੋ, ਵਾਰਿਸ ਪੰਜਾਬ ਨੇ ਆਪਣਾ ਉਮੀਦਵਾਰ ਜਿਹੜਾ ਅਨਾਉਂਸ ਕੀਤਾ ਸੀ Mandeep Singh.
ਜੀ।
Mandeep Singh ਬ੍ਰਦਰ ਨੇ sandeep singh ਦੇ, ਜਿਹੜੇ ਇਸ ਵੇਲੇ ਜੇਲ੍ਹ 'ਚ ਨੇ ਇੱਕ ਹਿੰਦੂ ਨੇਤਾ ਦੇ ਕਤਲ ਦੇ ਮਾਮਲੇ 'ਚ, ਇਹਦੇ ਨਾਲ ਨਾਲ ਜੇਲ੍ਹ 'ਚ ਇੱਕ ਹੋਰ ਕਤਲ ਦੇ ਮਾਮਲੇ 'ਚ ਉਹਨਾਂ ਦੇ ਭਰਾ ਦੇ ਜਿਹੜਾ Mandeep Singh, ਜਿਨ੍ਹਾਂ ਨੂੰ ਵਾਰਿਸ ਪੰਜਾਬ ਨੇ ਟਿਕਟ ਦਿੱਤੀ।
ਜੀ।
ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੀ ਪਾਰਟੀ ਹੈ ਵਾਰਿਸ ਪੰਜਾਬ, ਅੰਮ੍ਰਿਤਪਾਲ ਸਿੰਘ ਇੱਥੋਂ ਲੋਕ ਸਭਾ ਦੇ ਜਿਹੜੇ ਨੇ ਮੈਂਬਰ ਵੀ ਨੇ, ਸਾਂਸਦ ਵੀ ਨੇ, ਜਿਹੜੇ ਇੱਕ ਵੱਡੀ, ਬਹੁਤ ਵੱਡੀ ਲੀਡ ਨਾਲ ਜਿਹੜੀ ਨੇ ਲੋਕ ਸਭਾ ਖਡੂਰ ਸਾਹਿਬ ਤੋਂ ਜਿੱਤੇ ਸੀ। ਫਿਲਹਾਲ ਡਿਬਰੂਗੜ੍ਹ ਜੇਲ੍ਹ 'ਚ ਨੇ।
ਬਿਲਕੁਲ।
ਉਦੋਂ ਇਹ ਕਿਹਾ ਗਿਆ ਸੀ ਕਿ ਜੇ ਅੰਮ੍ਰਿਤਪਾਲ ਸਿੰਘ ਜੀ ਨੂੰ ਛੁਡਾਉਣਾ ਹੈ ਤੇ ਉਹਨਾਂ ਨੂੰ ਵੋਟ ਪਾਓ ਤੇ ਤਾਂ ਕਿ ਆਪਾਂ ਉਹਨਾਂ ਨੂੰ ਬਾਹਰ ਲਿਆ ਸਕੀਏ। ਹਾਲਾਂਕਿ ਉਸ ਤੋਂ ਬਾਅਦ ਬਾਹਰ ਨਹੀਂ ਆਏ। ਲੋਕਾਂ ਨੇ ਜਿਹੜੇ ਇਸ ਹਲਕੇ ਦਾ ਲੋਕ ਸਭਾ, ਜੇ ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ, ਉਸ ਹਲਕੇ 'ਚ ਜਿਹੜੇ ਨੇ ਫਿਲਹਾਲ ਡਿਵੈਲਪਮੈਂਟ ਨੂੰ ਲੈ ਕੇ ਕਈ ਸਵਾਲ ਵੀ ਖੜੇ ਹੋਏ ਸੀ। Mandeep Singh ਦੀ ਆਪਾਂ ਗੱਲ ਕਰੀਏ, Mandeep Singh ਨੂੰ ਜਿਹੜੀ ਜਦੋਂ ਵਾਰਿਸ ਪੰਜਾਬ ਨੇ ਟਿਕਟ ਦਿੱਤੀ ਸੀ, ਹਾਲਾਂਕਿ ਉਹਨਾਂ ਨੇ ਜਿਹੜੀ ਆਪਣੀ ਦਾਅਵੇਦਾਰੀ ਹੈ, ਜਿਹੜੀ ਉਮੀਦਵਾਰੀ ਹੈ, ਉਹ ਆਜ਼ਾਦ ਉਮੀਦਵਾਰ ਦੇ ਉੱਪਰ ਲੜੀ ਸੀ। ਉਹਨਾਂ ਦਾ ਚੋਣ ਨਿਸ਼ਾਨ ਵੀ ਜਿਹੜਾ ਉਹਨਾਂ ਨੂੰ ਸੇਬ ਜਿਹੜਾ ਐਲਾਨ ਕੀਤਾ ਗਿਆ ਸੀ।
ਜੀ।
ਇਸ ਤੋਂ ਬਾਅਦ ਜਿਹੜੇ ਨੇ Mandeep Singh ਕਿਉਂਕਿ ਪੰਥਕ ਚਿਹਰਾ ਦੱਸਿਆ ਗਿਆ ਸੀ ਤੇ ਇਹਦੇ ਨਾਲ ਨਾਲ ਜਿਹੜੀ ਜਥੇਬੰਦੀਆਂ ਨੇ, ਕਈ ਜਥੇਬੰਦੀਆਂ, ਉਹਨਾਂ ਨੇ ਆਪਣਾ ਪੂਰਨ ਰੂਪ 'ਚ ਸਮਰਥਨ ਵੀ Mandeep Singh ਨਾਲ ਦਿੱਤਾ ਸੀ, ਜਿਨ੍ਹਾਂ 'ਚ ਅਕਾਲੀ ਦਲ ਪੁਨਰ ਸੀ, ਮਾਨ ਗਰੁੱਪ ਸੀ ਜਾਂ ਹੋਰ ਵੀ ਸੀ, ਉਹਨਾਂ ਵੱਲੋਂ ਆਪਣਾ ਪੂਰਾ ਸਮਰਥਨ ਜਿਹੜਾ ਦਿੱਤਾ ਗਿਆ ਸੀ। ਤੇ ਗਰਾਊਂਡ ਦੀ ਗੱਲ ਕਰੀਏ, ਕਿਉਂਕਿ ਪੰਥਕ ਹਲਕਾ ਹੈ ਸਾਰਾ, ਖਾਸ ਕਰਕੇ ਜਿਹੜਾ ਵਿਧਾਨ ਸਭਾ ਹਲਕਾ ਤਰਨਤਾਰਨ ਹੈ, ਇਹਦਾ ਕਈ ਏਰੀਆ ਜਿਹੜਾ ਇਹਦਾ ਕਈ ਪਿੰਡ ਨੇ ਉਹ ਪੂਰੀ ਤਰ੍ਹਾਂ ਹੀ ਪੰਥਕ ਨੇ।
ਜੀ। ਜੀ।
ਉਹਦਾ ਬੈਨੀਫਿਟ ਜਰਾ ਕਿਤੇ ਨਾ ਕਿਤੇ Mandeep Singh ਹੋਰਾਂ ਨੂੰ ਮਿਲੇਗਾ, ਵਾਰਿਸ ਪੰਜਾਬ ਨੂੰ ਉਹਦਾ ਬੈਨੀਫਿਟ ਜ਼ਰੂਰ ਮਿਲੇਗਾ। ਤੇ ਗੱਲ ਕਰੀਏ ਆਪਾਂ ਇੱਕ ਸਾਇਲੈਂਟ ਵੋਟ ਦੀ, ਜਿਹੜੀ ਸਾਇਲੈਂਟ ਵੋਟ ਹੈ ਉਹ Mandeep Singh ਨੂੰ ਪੈ ਸਕਦੀ ਹੈ। ਹਾਲਾਂਕਿ ਇਹਨਾਂ ਦੇ ਕਈ ਜਗ੍ਹਾ ਤੇ ਬੂਥ ਜਿਹੜੇ ਨੇ ਉਹ ਹੀ ਦਿਖਾਈ ਨਹੀਂ ਦਿੱਤੇ ਸੀ, ਕਈ ਪੋਲਿੰਗ ਸਟੇਸ਼ਨ ਦੇ ਬਾਹਰ ਇਹਨਾਂ ਦੇ ਪੋਲਿੰਗ ਬੂਥ ਐਤਕੀ ਨਹੀਂ ਦਿਖਾਈ ਦਿੱਤੇ ਸੀ, ਕਿਉਂਕਿ ਜੇ ਆਪਾਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਉਦੋਂ ਹਰ ਪਿੰਡ 'ਚ ਇਹਨਾਂ ਦਾ ਪੋਲਿੰਗ ਬੂਥ ਲੱਗਾ ਸੀ। ਲੋਕ ਜਿਹੜੇ ਨੇ, ਲੋਕਾਂ 'ਚ ਇੱਕ ਅਲੱਗ ਲਹਿਰ ਨਜ਼ਰ ਆ ਰਹੀ ਸੀ।
ਬਿਲਕੁਲ ਬਿਲਕੁਲ।
ਉਦੋਂ ਚੋਣਾਂ ਦੇ ਦੌਰਾਨ, ਚੋਣਾਂ ਤੋਂ ਪਹਿਲੇ ਹੀ ਵਨ ਵੇ ਜਿਹੜਾ ਵਨ ਸਾਈਡਡ ਸਾਰਾ ਮੁਕਾਬਲਾ ਜਿਹੜਾ ਦਿਖਾਈ ਦੇ ਰਿਹਾ ਸੀ, ਜਿਹੜਾ ਕਿ ਲਗਭਗ ਆਪਾਂ ਦਿਖਾਇਆ ਵੀ ਸੀ ਕਿ ਵਨ ਸਾਈਡਡ ਹੀ ਲੋਕ ਜਿਹੜੇ ਨੇ ਹੋ ਗਏ ਨੇ, ਇੱਕੋ ਕਾਫੀ ਵੱਡੀ ਲੀਡ ਨਾਲ ਜਿੱਤੇ ਸੀ।
ਬਿਲਕੁਲ।
ਲੇਕਿਨ ਉਹ ਚੀਜ਼ ਐਤਕੀ ਜਿਹੜੀ ਹੈ ਥੋੜੀ ਘੱਟ ਦਿਖਾਈ ਦਿੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇ ਪ੍ਰਚਾਰ ਦੀ ਗੱਲ ਕਰੀਏ, ਰੋਡ ਸ਼ੋਅ ਕੀਤੇ ਗਏ ਵਾਰਿਸ ਪੰਜਾਬ ਵੱਲੋਂ, ਜਾਂ ਜੇ ਅਕਾਲੀ ਦਲ ਪੁਨਰ ਦੀ ਗੱਲ ਕਰੀਏ, ਉਹਨਾਂ ਨੇ giani harpreet singh ਨੇ ਉਹਨਾਂ ਦੇ ਸਮਰਥਨ ਨੂੰ ਲੈ ਕੇ ਕਈ ਪ੍ਰੈਸ ਕਾਨਫਰੰਸ ਕੀਤੀਆਂ ਸੀ ਐਸੇ ਹਲਕੇ 'ਚ, ਤੇ ਲੋਕਾਂ ਤੋਂ ਅਪੀਲ ਵੀ ਕੀਤੀ ਸੀ ਕਿ ਉਹਨਾਂ ਨੂੰ ਵੋਟ ਪਾਓ ਤਾਂ ਕਿ ਆਪਾਂ ਪੰਥ ਦੀ ਗੱਲ ਕਰ ਸਕੀਏ, ਪੰਥਕ ਮੁੱਦਿਆਂ ਦੀ ਗੱਲ ਕਰ ਸਕੀਏ, ਵਿਧਾਨ ਸਭਾ 'ਚ ਉਹਨਾਂ ਨੂੰ ਲੈ ਕੇ ਜਾ ਸਕੀਏ। ਇਸ ਤਰ੍ਹਾਂ ਦੀ ਕਈ ਗੱਲਾਂ ਆਖੀਆਂ ਗਈਆਂ ਸੀ। ਲੇਕਿਨ ਜੇ ਆਪਾਂ ਗਰਾਊਂਡ ਦੀ ਗੱਲ ਕਰੀਏ, ਕੰਪੀਟੀਸ਼ਨ 'ਚ ਬਿਲਕੁਲ ਨਹੀਂ mandeep singh। ਵਾਰਿਸ ਪੰਜਾਬ ਇਸ ਮੁਕਾਬਲੇ 'ਚ ਕੰਪੀਟੀਸ਼ਨ 'ਚ ਜ਼ਰੂਰ ਨੇ ਕਿ, ਲੇਕਿਨ ਹੁਣ 14 ਤਰੀਕ ਨੂੰ ਜਦੋਂ ਰਿਜ਼ਲਟ ਆਉਂਦਾ ਉਦੋਂ ਦੇਖਣਾ ਹੋਏਗਾ ਕਿ ਉਹ ਕਿਹੜੇ ਨੰਬਰ ਤੇ ਆਉਂਦੇ ਨੇ, 1 2 3 ਦੇ ਵਿੱਚ ਕਿਹੜੇ ਨੰਬਰ ਤੇ ਆਉਂਦੇ ਨੇ। ਲੇਕਿਨ ਆਪਾਂ ਉਹਨਾਂ ਨੂੰ ਮੁਕਾਬਲੇ 'ਚ ਜ਼ਰੂਰ ਮੰਨਾਂਗੇ।
ਮਨੀਸ਼ ਜੀ, ਕੰਪੀਟੀਸ਼ਨ 'ਚ ਆਪਾਂ ਕਿਵੇਂ ਸਮਝ ਰਹੇ ਹਾਂ ਕਿ ਜਿਹੜਾ ਸਾਇਲੈਂਟ ਵੋਟਰ ਹੈਗਾ ਉਹ ਉਸ ਕਾਰਨ ਸਮਝ ਰਹੇ ਹਾਂ, ਜਾਂ ਫਿਰ ਅੰਮ੍ਰਿਤਪਾਲ ਜਿਵੇਂ ਜਿੱਤਿਆ ਸੀਗਾ ਉਸ ਕਾਰਨ ਆਪਾਂ ਸਮਝ ਰਹੇ ਹਾਂ ਕਿ ਹਾਂ ਬਈ ਜੋ ਅੰਮ੍ਰਿਤਪਾਲ ਵਾਲਾ ਰਿਜ਼ਲਟ ਸੀਗਾ ਉਹ ਵੀ ਕਿਤੇ ਨਾ ਕਿਤੇ ਹੋ ਸਕਦਾ ਆ, ਜਾਂ ਫਿਰ ਕੋਈ ਹੋਰ ਕਾਰਨ ਆ ਜਿਸ ਕਰਕੇ ਤੁਹਾਨੂੰ ਲੱਗ ਰਿਹਾ ਕਿ ਕੰਪੀਟੀਸ਼ਨ 'ਚ ਨੇ?
ਜਿਹੜਾ ਸਾਇਲੈਂਟ ਵੋਟ ਆਪਾਂ ਉਸ ਚੀਜ਼ ਦੀ ਚਰਚਾ ਕਰ ਰਹੇ ਹਾਂ, ਕਿਉਂਕਿ ਜਦੋਂ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਸੀ ਉਦੋਂ ਵੀ ਲੋਕ ਬੜੇ ਸਾਇਲੈਂਟ ਸੀ। ਲੋਕ ਗੱਲ ਕਰਦੇ ਸੀ ਕਿ ਆਪਾਂ ਪਾਰਟੀ ਚਿਹਰੇ ਕਈ ਸੀ, ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਚਿਹਰੇ ਸੀ, ਲੇਕਿਨ ਜਦੋਂ ਆਪਾਂ ਉਹਨਾਂ ਨਾਲ ਗੱਲ ਕਰਦੇ ਸੀ ਗਰਾਊਂਡ ਤੇ, ਉਹ ਕਿਤੇ ਨਾ ਕਿਤੇ ਇਸ਼ਾਰਾ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਵਾਰਿਸ ਪੰਜਾਬ ਵੱਲ ਕਰਦੇ ਸੀ ਵੋਟ ਪਾਉਣ ਦਾ।
ਜੀ।
ਠੀਕ ਹੈ, ਇਸੇ ਤਰ੍ਹਾਂ ਆਪਾਂ ਇਹ ਵੀ ਗੱਲ ਇਹਦੇ 'ਚ ਪ੍ਰਿੰਸ ਇੱਕ ਹੋਰ ਚੀਜ਼ ਨਿਕਲ ਕੇ ਆ ਸਕਦੀ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਬੈਂਕ ਤੋੜਨ ਦਾ ਕੰਮ ਵੀ mandeep singh ਵੱਲੋਂ, ਮਤਲਬ ਵਾਰਿਸ ਪੰਜਾਬ ਦੀ ਪਾਰਟੀ ਵੱਲੋਂ ਹੋਏਗਾ, ਕਿਉਂਕਿ ਜਿਹੜੇ ਅਕਾਲੀ ਦਲ ਦੇ ਵੋਟਰ ਨੇ ਉਹ ਉਧਰ ਡਾਇਵਰਟ।
ਬਿਲਕੁਲ, ਇਹ ਤਾਂ ਸਾਫ਼ ਨਜ਼ਰ ਆ ਹੀ ਰਿਹਾ ਹੈ ਨਾ, ਇਹ ਤਾਂ ਸਾਫ਼ ਨਜ਼ਰ ਆ ਹੀ ਰਿਹਾ ਹੈ ਵਾ, ਜਿੱਥੇ ਅਕਾਲੀ ਦਲ ਦੇ ਪੁਰਾਣੇ ਲੀਡਰ ਇਹਨਾਂ ਨੂੰ ਸਪੋਰਟ ਕਰ ਰਹੇ ਆ, ਉਹਨਾਂ ਦਾ ਜਿਹੜਾ ਕਹਿ ਲਓ ਸਰਕਲ ਹੈ, ਜਿਹੜੇ ਉਹ ਤੱਕੜੀ ਨੂੰ ਵੋਟਾਂ ਪਵਾਉਂਦੇ ਸੀਗੇ ਉਹ ਹੁਣ ਇਹਨਾਂ ਨੂੰ ਵੋਟਾਂ ਪਵਾਉਣਗੇ। ਇਹ ਤਾਂ 'ਚ ਤਾਂ ਦੋ ਰਾਏ ਹੈ ਹੀ ਨਹੀਂ ਕਿ ਤੋੜਨਗੇ। ਪਰ ਗੱਲ ਇੱਥੇ ਇਹ ਵੀ ਆ ਜਾਂਦੀ ਹੈ ਕਿ ਕਿਵੇਂ ਤੁਸੀਂ ਬਿਆਨ ਵੀ ਸੁਣਿਆ ਹੋਣਾ ਵਾ ਅੰਮ੍ਰਿਤਪਾਲ ਹੋਰਾਂ ਦੇ ਫਾਦਰ ਦਾ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅਸੀਂ ਕਿਹੜਾ ਵਿਕਾਸ ਕਰਨ ਲਈ ਇੱਥੇ ਆਏ ਹਾਂ, ਜਾਂ ਸਾਨੂੰ ਕਿਹੜਾ ਉਹਨਾਂ ਨੇ ਸੰਗਤ ਨੇ ਕਿਹਾ ਕਿ ਵਿਕਾਸ ਕਰੋ। ਹੁਣ ਇਹ ਗੱਲਾਂ ਸੁਣ ਕੇ ਤੁਹਾਨੂੰ ਲੱਗਦਾ ਕਿ ਲੋਕ ਵੋਟ ਪਾਉਣਗੇ?
ਜੀ ਬਿਲਕੁਲ, ਗੱਲ ਉਹੀ ਆ ਰਹੀ ਹੈ ਕਿ ਵਿਕਾਸ ਦੀ, ਕਿਉਂਕਿ ਲੋਕ ਚਾਹੁੰਦੇ ਸੀ ਕਿ ਡਿਵੈਲਪਮੈਂਟ ਹੋਏਗੀ, ਜਿਨ੍ਹਾਂ ਨੇ ਵੋਟ ਪਾਈ ਸੀ ਉਹ ਵੀ ਕਹਿੰਦੇ ਸੀ ਕਿ ਡਿਵੈਲਪਮੈਂਟ ਹੋਏਗੀ, ਅੰਮ੍ਰਿਤਪਾਲ ਸਿੰਘ ਆਉਣਗੇ। ਹਾਲਾਂਕਿ ਉਹਨਾਂ ਦੇ ਪਰਿਵਾਰ ਦਾ ਜਾਂ ਉਹਨਾਂ ਦੀ ਪਾਰਟੀ ਦਾ ਕਹਿਣਾ ਹੈ ਕਿ ਉਹ ਜੇਲ੍ਹ ਤੋਂ ਉਹਨਾਂ ਨੂੰ ਬਾਹਰ ਆਉਣ ਨਹੀਂ ਦਿੱਤਾ ਗਿਆ, ਉਹਨਾਂ ਦੇ ਉੱਪਰ ਲਗਾਤਾਰ NSA ਦਾ ਵਾਧਾ ਕੀਤਾ ਜਾ ਰਿਹਾ, ਜੋ ਬਾਹਰ ਆਉਂਦੇ ਤੇ ਵਿਕਾਸ ਹੁੰਦਾ ਜਾਂ ਜਿਹੜੀ ਰਾਸ਼ੀ ਹੈ, ਜਿਹੜੀ ਗ੍ਰਾਂਟ ਇਹ MP ਨੂੰ ਮਿਲਣੀ ਚਾਹੀਦੀ ਆ, ਉਹ ਰਾਸ਼ੀ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ, ਜਿਹਦੇ ਕਰਕੇ ਡਿਵੈਲਪਮੈਂਟ ਨਹੀਂ ਹੋ ਪਾ ਰਹੀ। ਲੇਕਿਨ ਇਸੇ ਵਿਚਾਲੇ ਜਿਹੜਾ ਉਹਨਾਂ ਦਾ ਜਿਹੜਾ ਬਿਆਨ ਆਇਆ ਸੀ, ਜਿਹਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਜਿਹਦੇ 'ਚ ਉਹ ਕਹਿੰਦੇ ਪਏ ਸੀ ਕਿ ਸਾਨੂੰ ਕਿਸੇ ਨੇ ਕਿਹਾ ਹੀ ਨਹੀਂ ਕਿ ਵਿਕਾਸ ਕਰਨਾ ਤੇ ਆਪਾਂ ਵਿਕਾਸ ਦੀ ਗੱਲ ਕਿੱਥੋਂ ਕਰਾਂਗੇ, ਆਪਾਂ ਵਿਕਾਸ ਦੀ ਗੱਲ ਕੀਤੀ ਨਹੀਂ ਸੀ। ਉਹ ਚੀਜ਼ ਦਾ ਕਿਤੇ ਨਾ ਕਿਤੇ ਸੈਟਬੈਕ ਹੈ। ਉਹ ਇਹਦੇ ਨਾਲ ਨਾਲ ਪ੍ਰਿੰਸ ਇੱਕ ਹੋਰ ਚੀਜ਼ ਹੈ ਜਿਹੜੀ ਗਰਾਊਂਡ 'ਚ ਆਪਾਂ ਦੇਖੀ ਸੀ, ਗਰਾਊਂਡ 'ਚ ਆਪਾਂ ਦੇਖੀ ਸੀ ਕਿਤੇ ਨਾ ਕਿਤੇ ਇਹਨਾਂ ਦੇ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਨਾਲ ਜਿਹੜੀ ਹੋਰ ਜਥੇਬੰਦੀਆਂ ਨੇ ਸਮਰਥਨ ਜ਼ਰੂਰ ਦਿੱਤਾ ਸੀ, ਲੇਕਿਨ ਆਪਸ 'ਚ ਇਹਨਾਂ ਦੇ ਵਿਚਾਰ ਨਹੀਂ ਮਿਲਦੇ ਸੀ।
ਜੀ।
ਉਹ ਵਿਚਾਰਾਂ ਦਾ ਕਿਤੇ ਨਾ ਕਿਤੇ ਜਿਹੜਾ ਇਹਨਾਂ ਨੂੰ ਨੁਕਸਾਨ ਹੋ ਸਕਦਾ ਹੈ। Mandeep Singh ਜਿਹੜੇ ਚੋਣ ਮੈਦਾਨ 'ਚ ਨੇ, ਉਹਨਾਂ ਨੂੰ ਉਸ ਚੀਜ਼ ਦਾ ਨੁਕਸਾਨ ਹੋ।
ਕਿਉਂਕਿ ਗਰਾਊਂਡ ਤੇ ਅਸੀਂ ਦੇਖਿਆ ਕਿ ਵਾਰਿਸ ਪੰਜਾਬ ਵਾਲਿਆਂ ਨੇ ਆਪਣਾ ਵੱਖਰਾ ਦਫ਼ਤਰ ਬਣਾਇਆ ਹੋਇਆ, ਪੁਨਰ ਸੁਰਜੀਤ ਵਾਲਿਆਂ ਨੇ ਵੱਖਰਾ ਦਫ਼ਤਰ ਬਣਾਇਆ। ਜੇਕਰ ਤੁਸੀਂ ਇੱਕ ਬੰਦੇ ਨੂੰ ਸਪੋਰਟ ਕਰ ਰਹੇ ਹੋ ਤਾਂ ਤੁਸੀਂ ਇੱਕ ਥਾਂ ਤੇ ਕਿਉਂ ਨਹੀਂ ਇਕੱਠੇ ਹੋ ਕੇ ਸਪੋਰਟ ਕਰ ਰਹੇ? ਲੋਕਾਂ ਦੇ ਵਿੱਚ ਇਹ ਵੀ ਬੜੀ ਗੱਲ ਚੱਲ ਰਹੀ ਸੀ ਕਿ ਉਹ ਆਪ ਹੀ ਨਹੀਂ ਇਕੱਠੇ ਹੈਗੇ ਤੇ ਅਸੀਂ ਕਿੱਦੇ ਵੱਲ, ਅਸੀਂ ਕਿਉਂ ਵੋਟ ਪਾਵਾਂਗੇ?
ਬਿਲਕੁਲ ਪ੍ਰਿੰਸ, ਮੈਂ ਉਹੀ ਉਸੇ ਗੱਲ ਤੇ ਆਉਣਾ ਵਾਂ ਕਿ ਉਸੇ ਚੀਜ਼ ਦਾ ਨੁਕਸਾਨ ਜਿਹੜਾ Mandeep Singh ਨੂੰ ਜਿਹੜਾ ਝੱਲਣਾ ਪਏਗਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਵੀ ਕੀਤਾ ਕਿ ਅਕਾਲੀ ਦਲ ਜਿਹੜਾ ਪੁਨਰ ਹੈ, ਉਹਨਾਂ ਨੇ ਇੱਕ ਅਲੱਗ ਦਫ਼ਤਰ ਬਣਾਇਆ ਸੀ, ਵਾਰਿਸ ਪੰਜਾਬ ਨੇ ਆਪਣਾ ਅਲੱਗ ਦਫ਼ਤਰ ਬਣਾਇਆ ਸੀ, ਇੱਕ ਮੰਚ ਤੇ ਇਕੱਠੇ ਦਿਖਾਈ ਨਹੀਂ ਦਿੱਤੇ।
ਜੀ
ਇੱਕ ਜਿਹੜੀ ਹੈ ਜੇ ਆਪਾਂ ਗੱਲ ਕਰੀਏ ਤੇ ਇੱਕੋ, ਕਿਉਂਕਿ ਵਿਚਾਰਧਾਰਾ ਤੇ ਇੱਕ ਸੀ, ਤਾਂ ਇੱਕ ਨਾਲ ਇਕੱਠੇ ਹੋ ਕੇ ਜੇ ਚੱਲਦੇ ਤੇ ਸ਼ਾਇਦ ਲੋਕਾਂ ਦਾ ਜਿਹੜਾ ਅਟਰੈਕਸ਼ਨ ਬਣ ਪਾਉਂਦੇ ਜਾਂ ਲੋਕਾਂ ਦਾ ਜਿਹੜਾ ਰੁਝਾਨ ਆਪਣੇ ਵੱਲ ਜ਼ਿਆਦਾ ਖਿੱਚ ਪਾਉਂਦੇ, ਫਿਰ ਸ਼ਾਇਦ ਜਿਹੜੇ ਲੋਕ ਸਭਾ ਦੇ ਨਤੀਜੇ ਸੀ ਉਹੀ ਸ਼ਾਇਦ ਇੱਥੇ ਦੇਖਣ ਨੂੰ ਮਿਲਦੇ, ਵਨ ਸਾਈਡਡ ਹੀ ਦੇਖਣ ਨੂੰ ਮਿਲਦੇ।
ਬਿਲਕੁਲ
ਲੇਕਿਨ ਹੁਣ ਜਿਹੜਾ ਫਿਲਹਾਲ ਕੰਪੀਟੀਸ਼ਨ 'ਚ ਜ਼ਰੂਰ ਹੈ ਵਾਰਿਸ ਪੰਜਾਬ, ਲੇਕਿਨ ਹੁਣ ਦੇਖਣਾ ਹੋਏਗਾ ਕਿ 14 ਤਰੀਕ ਨੂੰ ਕਿ ਇਹ ਕਿਸ ਨੰਬਰ ਤੇ ਆਉਂਦੇ ਨੇ, ਪਹਿਲੇ ਤਿੰਨ ਜਿਹੜੇ ਹੈਗੇ ਨੇ 1 2 3, ਉਹਨਾਂ ਚੋਂ ਕਿੱਥੇ ਸਟੈਂਡ ਕਰਦੇ ਨੇ। ਜੀ।
ਬਿਲਕੁਲ ਬਿਲਕੁਲ। ਸੋ ਸ਼ੁਕਰੀਆ ਮਨੀਸ਼ ਜੀ ਇਹ ਸਾਰੀ ਜਾਣਕਾਰੀ ਦੇਣ ਦੇ ਲਈ। ਸੋ ਇਹ ਸਨ ਸਾਡੇ ਨਾਲ ਮਨੀਸ਼ ਸ਼ਰਮਾ, ਜਿਨ੍ਹਾਂ ਨੇ ਵਾਰਿਸ ਪੰਜਾਬ ਦੀ ਕੀ ਸਥਿਤੀ ਹੈ ਜਾਂ ਕਹਿ ਲਓ ਕਿ ਤੁਸੀਂ Mandeep Singh ਦੀ ਕੀ ਸਥਿਤੀ ਹੈ, ਉਹ ਕੰਪੀਟੀਸ਼ਨ ਤੇ ਜ਼ਰੂਰ ਨਜ਼ਰ 'ਚ ਆ ਰਹੇ ਨੇ, ਪਰ ਉਹ ਕਿਹੜੇ ਮੁੱਦੇ ਨੇ ਜਿਸ ਕਰਕੇ ਕੰਪੀਟੀਸ਼ਨ 'ਚ ਆ ਰਹੇ? ਇੱਕ ਤਾਂ ਪਹਿਲਾ ਸਿਰਫ ਸਾਇਲੈਂਟ ਵੋਟਰ ਕਾਰਨ ਤੇ ਦੂਸਰਾ ਜਿਹੜੀਆਂ ਦੋ ਪਾਰਟੀਆਂ ਇਹਨਾਂ ਨੂੰ ਸਪੋਰਟ ਕਰ ਰਹੀਆਂ ਨੇ ਵੱਖਰੇ ਵੱਖਰੀਆਂ, ਇੱਕ ਅਕਾਲੀ ਦਲ ਪੁਨਰ ਸੁਰਜੀਤ ਜਿਹਦੇ ਵਿੱਚ ਅਕਾਲੀ ਦਲ ਦੇ ਜਿਹੜੇ ਬਾਗੀ ਹੋਏ ਲੀਡਰ ਜਾਂ ਜਿਹੜੇ ਅਕਾਲੀ ਦਲ ਛੱਡ ਕੇ ਨਵਾਂ ਅਕਾਲੀ ਦਲ ਬਣਾ ਰਹੇ ਨੇ, ਤੇ ਉਧਰ ਹੀ ਦੂਸਰੇ ਪਾਸੇ ਅੰਮ੍ਰਿਤਪਾਲ ਦਾ ਪਰਿਵਾਰ ਜਿਹੜਾ ਹੈ ਉਹ ਵੀ ਸਪੋਰਟ ਕਰ ਰਿਹਾ, ਤੇ ਉਧਰੋਂ ਬੀਬੀ ਖਾਲੜਾ ਹੋਣਾ ਨੇ ਵੀ ਸਪੋਰਟ ਦੀ ਐਲਾਨ ਕੀਤਾ ਸੀਗਾ। ਹੁਣ ਇਹ ਤਿੰਨ ਚਾਰ ਮੁੱਦੇ ਨੇ ਜਿਸ ਕਰਕੇ ਭਾਈ Mandeep Singh ਜਿਹੜੇ ਨੇ ਉਹ ਲੱਗ ਰਿਹਾ ਕਿ ਉਹ ਇਸ ਕੰਪੀਟੀਸ਼ਨ ਦੇ ਵਿੱਚ ਹੈ, ਪਰ ਬਾਕੀ ਹੁਣ ਕੱਲ ਸਵੇਰੇ ਹੀ ਪਤਾ ਲੱਗੇਗਾ ਕਿ ਕੌਣ ਅੱਗੇ ਜਾਂਦਾ ਹੈ। ਇਹਨਾਂ ਦੇ ਵੀ ਹਾਰ ਦੇ ਕਈ ਕਾਰਨ ਵੀ ਨੇ ਜੋ ਅਸੀਂ ਤੁਹਾਨੂੰ ਦੱਸੇ ਨੇ, ਤੇ ਹੁਣ ਕੱਲ ਹੀ ਸਾਰੀ ਪਿਕਚਰ ਕਲੀਅਰ ਹੋ ਜਾਵੇਗੀ। ਥੋੜਾ ਸਮਾਂ ਰਹਿ ਗਿਆ ਤੇ ਹੁਣ ਵੇਖਦੇ ਹਾਂ ਕਿ ਕੱਲ ਤਰਨਤਾਰਨ ਦੇ ਵਿੱਚ ਕਿਸ ਦੀ ਜਿੱਤ ਹੁੰਦੀ ਹੈ। ਤੇ ਤੁਸੀਂ ਹਰ ਪਲ ਪਲ ਦੀ ਅਪਡੇਟ ਦੇ ਲਈ ਵੇਖਦੇ ਰਹੋ Punjab Tak।